ਭਾਈ ਸੋਨਾ ਸਿੰਘ ਜੀ, ਤੁਸੀਂ ਆਪਣੀ ਗੱਲ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰੇ ਜੀ।
ਤੇ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਭਾਈ ਹਰਤੇਜ ਸਿੰਘ ਜੀ ਨੂੰ ਬਹੁਤ ਵੱਡਾ ਤੋਹਫਾ ਤੁਸੀਂ ਨੇ ਸਾਰੀ ਸੰਗਤ ਨੇ ਰਲ ਮਿਲ ਕੇ, ਇਹਦੇ ਨਾਲ ਬਹੁਤ ਮਨ ਖੁਸ਼ ਹੋ ਗਿਆ ਨਾ।
ਹਾਂ, ਸਾਰੇ ਗੁਰਸਿੱਖਾਂ ਗੁਰੂ ਸਾਹਿਬ ਨੇ, ਗੁਰੂ ਸਾਹਿਬ ਦਾ ਤਰਸ ਹੈ।
ਤੇ ਉਹਨਾਂ ਦੀ ਉਹਨਾਂ ਦੀ ਘਾਲਣਾ ਵੀ ਬਹੁਤ ਆ ਵੀਰ ਜੀ।
ਹਾਂਜੀ
ਤੇ ਬੜੀ ਹਾਂ ਬਹੁਤ ਵਧੀਆ ਸੱਚੇ ਮਨ ਨਾਲ ਉਹ ਬਹੁਤ ਵਧੀਆ ਦ੍ਰਿੜ ਤਰੀਕੇ ਦੇ ਨਾਲ ਉਹ ਸੇਵਾ ਕਰਦੇ ਨੇ। ਤੇ ਸਰਬਲੋ ਦੇ ਵਿਵੇਕੀ ਨੇ। ਮੈਂ ਉੱਥੇ ਮੈਂ ਬੜਾ ਮੈਨੂੰ ਐ ਲੱਗਿਆ, ਮੈਂ ਕਿਹਾ ਵੀ ਉਰੇ ਤਾਂ ਸਾਰੇ ਗੁਰਸਿੱਖ ਵੀ ਪਾਉਂਦੇ ਵੀ ਸਾਰੇ ਗੁਰਸਿੱਖ ਬੀਬੀਆਂ ਨੇ, ਉਹਨਾਂ ਨੇ ਵੀ ਲੰਗਰ ਪਾਣੀ ਬਣਾਇਆ, ਪਰ ਉਹਨਾਂ ਨੇ ਸਿਰਫ ਇਕੱਲਾ ਫਰੂਟ ਹੀ ਛਕਿਆ। ਮੈਂ ਵੀਰ ਜੀ ਨਾਲ ਵੀ ਗੱਲ ਕੀਤੀ, ਮੈਂ ਕਿਹਾ ਜੀ ਦੇਖੋ ਵੀ ਉਹ ਪੂਰੇ ਆਪਣੇ ਇਰਾਦੇ ਤੇ ਪੂਰੇ ਦ੍ਰਿੜ ਨੇ ਨਾ, ਵੀ ਉਹਨਾਂ ਨੇ ਇਕੱਲਾ ਬਸ ਫਰੂਟ ਛਕ ਕੇ ਹੀ ਦੋ ਤਿੰਨ ਦਿਨ ਉਹਨਾਂ ਨੇ ਲੰਘਾਏ ਆ, ਲੇਕਿਨ ਹੋਰ ਨਹੀਂ ਕੁਛ ਵੀ ਛਕਿਆ ਉਹਨਾਂ ਨੇ, ਮੇਰੀ ਨਿਗਾਹ 'ਚ ਤਾਂ ਨਹੀਂ ਛਕਿਆ ਨਾ।
ਹਾਂਜੀ ਹਾਂਜੀ, ਵਾਹ ਵਾਹਿਗੁਰੂ।
ਤੇ ਉਹ ਬਹੁਤ ਆਪਣੇ ਜਿਹੜਾ ਗੁਰੂ ਸਾਹਿਬ ਦਾ ਹੁਕਮ ਹੈ ਜਿਵੇਂ ਉਸ ਤਰੀਕੇ ਦੇ ਨਾਲ ਸਹੀ ਚੱਲ ਰਹੇ ਨੇ, ਹੈ ਨਾ ਜੀ?
ਹਾਂ ਸੋਨਾ ਸਿੰਘ, ਸੋਨਾ ਸਿੰਘ, ਤੁਹਾਡੇ ਚਰਨ ਪਰਸਦੇ ਹੁਣ ਬੇਨਤੀ ਤੁਹਾਨੂੰ ਇਹ ਆ ਵੀ ਤੁਸੀਂ ਨਾ ਉਸਤਾਦ ਜੀ ਭਾਈ ਭੁਪਿੰਦਰ ਸਿੰਘ ਜੀ ਹੋਰਾਂ ਤੋਂ ਸਾਰੀ ਰਹਿਤ ਸਿੱਖ ਲੈਣੀ ਆ, ਤੇ ਤੁਸੀਂ ਭਾਈ ਭੁਪਿੰਦਰ ਸਿੰਘ ਜੀ ਤੋਂ ਪੂਰਨ ਪੂਰਨ ਮਰਿਆਦਾ ਸਿੱਖਣੀ ਆ, ਵੀ ਤਾਂ ਕਿ ਤੁਹਾਡੇ ਤੁਹਾਡੇ ਹੱਥ ਦਾ ਬਣਿਆ ਹੋਇਆ ਸਾਡੇ ਉਸਤਾਦ ਜੀ ਛਕ ਲੈਣ।
ਠੀਕ ਹੈ ਜੀ, ਚੜ੍ਹਦੀ ਕਲਾ ਜੀ,
ਹਰਪੇਸ਼ ਸਿੰਘ ਤੁਹਾਡੇ ਹੱਥ ਦਾ ਬਣਿਆ ਹੋਇਆ ਛਕਣ, ਉਹ ਰਹਿਤ ਰੱਖਣੀ ਆ ਜਿਹੜੀ ਰਹਿਤ।
ਬਿਲਕੁਲ ਜੀ।
ਦੇਖੋ ਸਾਡੇ ਮਨ ਦੀ ਇੱਛਾ ਸੀ ਵੀ ਕੁਮਾਰ ਹੱਟੀ ਤੁਹਾਨੂੰ ਇਹ ਸਾਰੀ ਗੱਲ ਦ੍ਰਿੜ ਕਰਾਈ ਜਾਂਦੀ, ਪਰ ਭਾਈ ਸਾਹਿਬ ਦੇ ਆਪਣੇ ਰੁਝੇਵੇਂ ਹੋਣ ਕਾਰਨ ਉੱਥੇ ਸੰਭਵ ਨਹੀਂ ਹੋ ਸਕਿਆ, ਜਿਸ ਕਰਕੇ ਸਾਨੂੰ ਬਹੁਤ ਉਲਾਂਭੇ ਜਿਹੜੇ ਉਹ ਸਹਿਣੇ ਪਏ।
ਹਾਂਜੀ ਸਹੀ ਹੈ।
ਚਲੋ ਸਤਿਗੁਰੂ ਪਿਆਰੇ ਦੇ ਤਰਸ ਸਦਕਾ ਅੱਗੇ ਤੋਂ ਅਸੀਂ ਸੁਚੇਤ ਹੋ ਜਾਈਏ। ਧੰਨਵਾਦ ਜੀ।
ਹਾਂ, ਅਸੀਂ ਤਾਂ ਜੀ, ਅਸੀਂ ਤਾਂ ਪੂਰਾ ਮਨ ਬਣਾ ਕੇ ਗਏ ਸੀ ਵੀਰ ਜੀ ਵੀ ਅਸੀਂ ਵੀ ਪੂਰਾ ਵੀ ਪੇਸ਼ ਹੋਣਾ ਹੈ ਨਾ, ਤੇ ਦੁਬਾਰਾ ਵੀ ਆਏ ਮੁੜ ਕੇ ਹਨਾ, ਫੇਰ ਦੁਬਾਰੇ ਗੇੜਾ ਲਾਇਆ ਇੱਕ ਵਾਰ।
ਹਾਂਜੀ, ਨਹੀਂ ਬਿਲਕੁਲ, ਤੇਰੇ ਸਿਦਕ ਨੂੰ ਤੇਰੇ ਸਿਦਕ ਨੂੰ ਪ੍ਰਣਾਮ ਆ।
ਚਲੋ ਗੁਰੂ ਸਾਹਿਬ ਬੁਲਾਉਂਦੇ ਆਪਣਾ ਕੌਣ ਆਉਣ ਵਾਲੇ ਹਨਾ, ਉਹਦਾ ਉਹਨਾਂ ਦੀ ਕਿਰਪਾ ਸਦਕਾ ਹੀ ਜਾਇਆ ਜਾਂਦਾ।
ਹਾਂਜੀ,
ਤੇ ਤੁਸੀਂ ਸਾਡੇ ਵੱਲੋਂ ਤਾਂ ਆਉਣ ਬਾਰੇ ਤਾਂ ਤੁਸੀਂ ਆਪਣੇ ਆਪ ਹੀ ਯੈਸ ਕਰਦਿਆ ਕਰੋ ਵੀ ਹਾਂ ਵੀ ਸੋਨਾ ਸਿੰਘ ਆ ਰਹੇ ਨੇ ਜਿੱਥੇ ਤੁਸੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋਨਾ ਸਿੰਘ, ਪਰਿਵਾਰ ਨੂੰ ਲੈ ਕੇ ਆਣਾ, ਪਰਿਵਾਰ ਨੂੰ, ਇਹਨਾਂ ਨੂੰ ਵੀ ਲੈ ਕੇ ਆਣਾ।
ਹਾਂਜੀ ਹਾਂ, ਮੈਂ ਕੋਸ਼ਿਸ਼ ਕਰੂੰਗਾ ਜੀ ਸਾਰੇ ਪਰਿਵਾਰ ਨੂੰ ਲੈ ਕੇ ਆਵਾਂ, ਲੇਕਿਨ ਨਹੀਂ ਮੈਂ ਆਪਣੀ ਧਰਮ ਪਤ- ਆਪਣੀ ਪਤਨੀ ਨੂੰ ਜ਼ਰੂਰ ਲੈ ਕੇ ਆਉਂਗਾ। ਕੋਸ਼ਿਸ਼ ਕਰੂੰਗਾ ਮੈਂ ਸਮੇਤ ਬੱਚਿਆਂ ਨੂੰ ਲੈ ਕੇ ਆਵਾਂ।
ਹਾਂ ਠੀਕ ਹੈ ਜੀ। ਸੁਖਵਿੰਦਰ ਸਿੰਘ ਵੀਰ ਜੀ ਮਿਊਟ ਕਰ ਲਓ।
ਹਾਂਜੀ
ਸੋਨਾ ਸਿੰਘ, ਰੋਲ ਨੰਬਰ ਤਿੰਨ, ਸੁਖਵਿੰਦਰ ਸਿੰਘ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵੀਰ ਜੀ, ਮਿਊਟ ਕਰ ਲਓ ਸੋਨਾ ਸਿੰਘ ਜੀ। ਸੁਖਵਿੰਦਰ ਸਿੰਘ ਜੀ ਆਪਣੀ ਵੀਡੀਓ ਚਾਲੂ ਕਰ ਲਓ ਤੇ ਆਪਣੀ ਗੱਲ ਰੱਖੋ ਪਿਆਰੇ ਜੀ।
ਵੀਰ ਜੀ, ਮੈਂ ਨਾ ਜਾ ਰਿਹਾ ਹਸਪੀਟਲ, ਉਹ ਆਪਣੇ ਬੱਚਾ ਹੋਇਆ ਨਾ ਤੇ ਇੱਥੇ ਮੋਗੇ ਹੀ ਆ ਉਹ ਹਸਪਤਾਲ 'ਚ, ਤੇ ਮੈਂ ਬਸ ਦਸ ਮਿੰਟ 'ਚ ਪਹੁੰਚ ਕੇ ਗੱਲ ਰੱਖਦਾ, ਓਨਾ ਚਿਰ ਤੁਸੀਂ ਦੋ ਤਿੰਨ ਜਾਣਿਆਂ ਤੋਂ ਸੁਣ ਲਓ, ਕਿਰਪਾ ਕਰ।
ਆ ਹਾਂਜੀ, ਅੱਗੇ ਹਰਪੇਸ਼ ਸਿੰਘ ਜੀ ਤੁਸੀਂ ਆਪਣੀ ਗੱਲ ਰੱਖੋ, ਰੋਲ ਨੰਬਰ ਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ ਪਿਆਰੇ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਕਰ ਹੈ ਵਾਹਿਗੁਰੂ ਸਾਹਿਬ ਜੀ ਦਾ ਤੇ ਆਪ ਸਭ ਸੰਗਤਾਂ ਦਾ। ਬਾਕੀ ਇਹ ਤਾਰੀਫ ਪਿਆਰਿਆਂ ਕਰ ਦਿੱਤੀ ਦਸ ਮਿੰਟ ਆਇਓ। ਕੁਝ ਕਮੀਆਂ ਹੈਗੀਆਂ ਸਾਡੇ ਅੰਦਰ ਵੀ ਬਹੁਤ ਜ਼ਿਆਦਾ, ਥੋੜੀਆਂ ਵੀ ਨਹੀਂ ਆ। ਕਿਰਪਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਅਸੀਂ ਜਿਹੜੀਆਂ ਕਮੀਆਂ ਸਾਨੂੰ ਆਪਣੇ ਆਪ ਦਿਸਦੀਆਂ, ਉਹ ਵੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਵੀ ਜੀ ਇੱਕ ਸੇਵਾ ਆਪ ਜੀ ਕੋਲੋਂ ਝੋਲੀ ਅੱਡ ਕੇ ਲੈਣੀ ਸੀ ਕਿ ਜਿਹੜਾ ਅੰਮ੍ਰਿਤ ਸੰਚਾਰ ਦੀ ਸੇਵਾ, ਇਹ ਤੁਸੀਂ ਸਾਡੇ ਪਿੰਡ ਜੇਕਰ ਕਰ ਸਕੋ ਤਾਂ ਬਹੁਤ ਵਧੀਆ।
ਹਰਪ੍ਰੀਤ ਸਿੰਘ ਜੀ, ਇਹ ਜਿਹੜੀ ਇਹ ਇਹ ਜਿਹੜੀ ਕਾਰਜਸ਼ਾਲਾ ਦਾ ਅੰਮ੍ਰਿਤ ਸੰਚਾਰ ਦਾ ਹੋਏਗਾ, ਇਹ ਅੰਮ੍ਰਿਤ ਸੰਚਾਰ ਤਾਂ ਆਪਾਂ ਰੰਗਲੇ ਸੱਜਣ ਟਰਸਟ ਦੇ ਵਿੱਚ ਹੀ ਰੱਖਾਂਗੇ। ਉਸ ਤੋਂ ਬਾਅਦ ਤੇਰੇ ਪਿੰਡ ਜ਼ਰੂਰ ਤੇਰੇ ਨਾਲ ਵਾਅਦਾ ਰਿਹਾ ਵੀ ਤੇਰੇ ਪਿੰਡ ਆਪਣੇ ਜਿਹੜੇ ਗੁਰਮੁਖ ਪਾਂਧੇ ਨੇ, ਇਹ ਸਾਰੇ ਗੁਰਮੁਖ ਪਾਂਧੇ ਜਦੋਂ ਭਾਈ ਭੁਪਿੰਦਰ ਸਿੰਘ ਜੀ ਹੋਣਾ ਨੇ ਰਹਿਤ ਦ੍ਰਿੜ ਕਰਾ ਕੇ ਇਹਨਾਂ ਨੂੰ ਉਸ ਮਰਿਆਦਾ ਤੇ ਦ੍ਰਿੜ ਕਰਾਤਾ, ਤਾਂ ਆਪਾਂ ਕਿਤੋਂ ਹੋਰ ਅੰਮ੍ਰਿਤ ਸੰਚਾਰ ਲਈ ਪੰਜ ਪਿਆਰੇ ਲੈਣ ਨਹੀਂ ਜਾਣਾ।
ਠੀਕ ਹੈ ਜੀ।
ਫਿਰ ਆਪਣੇ ਇਹੀ ਗੁਰਮੁਖ ਪਾਂਧੇ ਜਿਹੜੇ ਇਹੀ ਅਖੰਡ ਪਾਠ ਕਰਨਗੇ, ਇਹੀ ਅੰਮ੍ਰਿਤ ਸੰਚਾਰ ਦੇ ਵਿੱਚ ਸ਼ਾਮਲ ਹੋਣਗੇ, ਇਹ ਸਾਰੀ ਕਿਰਿਆ ਕਰਨਗੇ। ਆਪਾਂ ਮਤਲਬ ਸਾਡੀ ਭਾਵਨਾ ਇਹ ਆ ਵੀ ਸਾਨੂੰ ਕਿਸੇ ਦੇ ਹੋਰ ਨਾ ਮੁਹਤਾਜ ਹੋਣਾ ਪਵੇ। ਸਾਰੇ ਗੁਰਮੁਖ ਪੰਧ ਜੀ ਗੁਰੂ ਪਾਤਸ਼ਾਹ ਜੀ ਦੇ ਤਰਸ ਸਦਕਾ ਹਰ ਜਿਹੜੀ ਸੇਵਾ ਸਤਿਗੁਰੂ ਪਿਆਰੇ ਜੀ ਦੀ, ਉਹ ਸਾਡੇ ਗੁਰਮੁਖ ਪਾਂਧਾ ਜੀ ਆਪ ਨਿਭਾਉਣ ਦੇ ਸਮਰੱਥ ਹੋਣ। ਹਾਂਜੀ, ਸ਼ਾਬਾਸ਼।
ਠੀਕ ਹੈ ਜੀ। ਹਾਂਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸ਼ੁਕਰ ਹੈ, ਵਾਹਿਗੁਰੂ ਜੀ ਕਾ ਖਾਲਸਾ,
ਰੋਲ ਨੰਬਰ ਪੰਜ ਭਾਈ ਸਿਮਰਜੋਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੇ ਮੇਰੇ ਸੋਹਣੇ ਪਿਆਰੇ ਗੁਰਸਿੱਖ ਜੀ, ਉਹ ਸੰਭਵ ਹੋਵੇ ਤਾਂ ਆਪਣੀ ਵੀਡੀਓ ਚਾਲੂ ਕਰ ਲਓ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਹਾਂਜੀ, ਆਪਣੀ ਗੱਲ ਰੱਖੋ ਪਿਆਰੇ ਜੀਓ।
ਹਾਂਜੀ ਭਾਈ ਸਾਹਿਬ ਜੀ, ਕਿੱਥੇ ਅਖੰਡ ਪਾਠ ਸਾਹਿਬ ਕਿੱਥੇ ਆਰੰਭ ਕਰਨੇ ਜੀ?
ਰੰਗਲੇ ਸੱਜਣ ਟਰਸਟ।
ਅੰਮ੍ਰਿਤਸਰ ਜੀ?
ਬਿਲਕੁਲ ਪਿਆਰੇ ਜੀ, ਉੱਥੇ ਹੀ ਹੈ ਰੰਗਲੇ ਸੱਜਣ ਟਰਸਟ ਤਾਂ।
ਨਹੀਂ ਨਹੀਂ, ਠੀਕ ਹੈ ਭਾਈ ਸਾਹਿਬ ਜੀ, ਕੋਈ ਗੱਲ ਨਹੀਂ, ਜਿੱਦੇ ਜਿਹੜੀ ਤੁਸੀਂ ਤਰੀਕ ਮੁਕੱਰਰ ਕਰੋਗੇ ਉਸੇ ਹਿਸਾਬ ਨਾਲ ਕਰ ਲਾਂਗੇ ਜੀ।
ਬਸ ਠੀਕ ਹੈ ਜੀ, ਇਹੀ ਆਪ ਜੀ ਦੇ ਮੁਖ ਤੋਂ ਸੁਣਨਾ ਚਾਹੁੰਦੇ ਸੀ। ਤੇ ਹੁਣ ਦ੍ਰਿੜ ਰਹਿਓ, ਹੁਣ ਐ ਨਾ ਕਹਿਓ ਬਈ ਜੀ ਸਾਡੀ ਕੱਚੀ ਨੌਕਰੀ ਆ ਜੀ, ਉੱਥੇ ਸਾਨੂੰ ਛੁੱਟੀ ਨਹੀਂ ਮਿਲੀ ਜੀ, ਉੱਥੇ ਆਹ ਨਹੀਂ ਹੋਇਆ, ਐਦਾਂ ਨਾ ਕਰਿਓ ਹੁਣ।
ਨਹੀਂ ਛੁ- ਨਹੀਂ ਨਹੀਂ, ਉਹ ਕਰਾਂਗੇ ਭਾਈ ਸਾਹਿਬ ਜੀ, ਐਤਕੀ ਪ੍ਰਬੰਧ ਕਰਾਂਗੇ, ਜੋ ਮਰਜ਼ੀ ਹੋ ਜਾਏ, ਐਤਕੀ ਤੁਹਾਡੇ ਕੋਲ ਹਾਜ਼ਰ ਹੋਵਾਂਗੇ ਜੀ।
ਬਸ ਠੀਕ, ਧੰਨਵਾਦ ਜੀ, ਧੰਨਵਾਦ, ਖੁਸ਼ ਰਹੋ।
ਠੀਕ ਹੈ, ਠੀਕ ਹੈ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰੋਲ ਨੰਬਰ ਛੇ ਭਾਈ ਇੰਦਰਜੀਤ ਸਿੰਘ ਜੀ। ਭਾਈ ਇੰਦਰਜੀਤ ਸਿੰਘ ਜੀ ਹੈਗੇ ਨੇ?
ਨਹੀਂ ਭਾਈ ਸਾਹਿਬ ਜੀ, ਉਹ ਹੈ ਨਹੀਂ ਜੀ।
ਕੀ ਕਹਿੰਦੇ ਸੀ ਉਹ ਵੀ ਕਹਿੰਦੇ ਵੀ ਕਿ ਕਿੱਥੇ ਨੇ ਵੀ?
ਉਹ ਰਜੇਵੇਂ ਨੇ ਜੀ, ਹਸਪੀਟਲ ਦੇ ਹਸਪੀਟਲ ਦੇ ਵਿੱਚ ਗਏ ਸੀ।
ਅੱਛਾ, ਤੁਸੀਂ ਉਹਨਾਂ ਨਾਲ ਇੱਕ ਵਾਰੀ ਫੇਰ ਰਾਬਤਾ ਕਾਇਮ ਕਰੋ, ਉਹਨਾਂ ਨੂੰ ਕਹੋ ਵੀ ਤੂੰ ਚਾਹੇ ਪੰਜ ਦਸ ਮਿੰਟ ਲਈ ਆ ਜਾਓ, ਵੀ ਇੱਕ ਵਾਰੀ ਆ ਜਾਓ ਕਲਾਸ 'ਚ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰੋ।
ਠੀਕ ਹੈ ਭਾਈ ਸਾਹਿਬ। ਹਾਂਜੀ, ਕਰ ਦਿੰਦੇ।
ਹਰਪਿੰਦਰ ਸਿੰਘ ਵੀਰ ਜੀ, ਰੋਲ ਨੰਬਰ ਸੱਤ, ਆਪ ਜੀ ਆਪਣੀ ਗੱਲ ਰੱਖੋ ਭਾਈ ਹਰਪਿੰਦਰ ਸਿੰਘ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਪਿਆਰੇ ਸੋਹਣੇ ਗੁਰਸਿੱਖ ਗੁਰਮੁਖ ਪਾਂਧਾ ਜੀ।
ਹਾਂਜੀ ਵੀਰ ਜੀ, ਆਪਣਾ ਪੂਰੀ ਮਹਾਰਾਜ ਜੀ ਕਿਰਪਾ ਕਰਨ ਜੀ, ਕਰਾਂਗੇ ਜੀ ਦਰਸ਼ਨ ਆਪਾਂ।
ਹਰਪਿੰਦਰ ਸਿੰਘ ਵੀਰ ਜੀ, ਉਹ ਦੇਖੋ ਕਿਰਪਾ ਇਹ ਹੈ ਵੀ ਗਿਆਰਾਂ ਤਰੀਕ ਚਾਰ ਵਜੇ ਦਾ ਸਮਾਂ ਹੈ, ਤਾਂ ਗਿਆਰਾਂ ਤਰੀਕ ਚਾਰ ਵਜੇ ਹਾਜ਼ਰੀ ਸਾਰੇ ਗੁਰਮੁਖ ਪਾਂਧਾ ਜੀ ਦੀ ਜ਼ਰੂਰੀ ਹੈ, ਆਰੰਭਤਾ ਤੋਂ ਸੰਪੂਰਨਤਾ ਤੱਕ।
ਜੀ। ਹਾਂਜੀ।
ਇਸ ਗੱਲ ਨੂੰ ਨਿਹਿਤ ਕਰ ਲਓ ਵੀ ਇਸ ਗੱਲ ਦਾ ਪ੍ਰਣ ਕਰ ਲਓ ਵੀ ਅਸੀਂ।
ਵਾਹਿਗੁਰੂ ਜੀ। ਵਾਹਿਗੁਰੂ।
ਹਾਂਜੀ
ਤੇ ਦਸ ਤਰੀਕ ਦਾ ਕਹੀਏ ਰਾਤ ਨੂੰ ਆਉਣਗੇ, ਫਿਰ ਗਿਆਰਾਂ ਨੂੰ ਹਾਜ਼ਰ ਹੋ ਸਕਦੇ ਸਾਰੇ ਸਿੰਘ।
ਹਾਂ, ਦਸ ਤਰੀਕ ਨੂੰ ਰਾਤ ਨੂੰ ਆਉਣਗੇ ਫੇਰ ਹੀ ਅੰਮ੍ਰਿਤ ਵੇਲਾ। ਹੁਣ ਚਾਰ ਵਜੇ ਤਾਂ ਘਰੋਂ ਤਾਂ ਤੁਰ ਕੇ ਮੈਨੂੰ ਲੱਗਦਾ ਨਹੀਂ ਵੀ ਪਹੁੰਚ ਜਾਣਗੇ।
ਹਾਂਜੀ, ਦਸ ਤਰੀਕ ਨੂੰ ਸਾਰੀ ਸੰਗਤ ਪਹੁੰਚ ਜੇ ਤਾਂ ਫਿਰ।
ਹਾਂਜੀ ਠੀਕ ਹੈ ਜੀ। ਹਾਂਜੀ ਹਰਪਿੰਦਰ ਸਿੰਘ ਜੀ, ਆਪਣੀ ਗੱਲ ਰੱਖੋ ਪਿਆਰੇ ਜੀਓ।
ਹਾਂਜੀ ਵੀਰ ਜੀ, ਆਪਾਂ ਆਵਾਂਗੇ ਜੀ, ਬਿਲਕੁਲ ਪੂਰਾ ਰਹੇਗਾ ਜੀ। ਕਈ ਵਾਰ ਨਾ ਇਹ ਹੋ ਜਾਂਦਾ ਵੀ ਐਮਰਜੈਂਸੀ ਦੇ ਵਿੱਚ ਕਈ ਵਾਰੀ ਕੋਈ ਹੋਰ ਆ ਜਾਂਦੀ ਜੀ ਡਿਊਟੀ ਵਗੈਰਾ, ਤਾਂ ਕਰਕੇ ਵੈਸੇ ਪੂਰੀ ਆਪਣੀ ਕੋਸ਼ਿਸ਼ ਰਹੂਗੀ ਜੀ।
ਠੀਕ ਹੈ ਪਿਆਰੇ ਜੀਓ।
ਜੀ।
ਰੋਲ ਨੰਬਰ ਸੱਤ,
ਇੱਕ ਭਾਈ ਸਾਹਿਬ ਜੀ ਬੇਨਤੀ ਹੈ ਕਿ ਮੇਰੀ ਵੀ ਨਾ ਦਾਸ ਦੀ ਵੀ ਸਿਹਤ ਨਹੀਂ ਠੀਕ ਤੇ ਦਾਸ ਦਵਾਈ ਲੈ ਰਿਹਾ, ਮੈਨੂੰ ਦੋ ਚਾਰ ਦਿਨ ਹੋ ਗਏ, ਸਿਹਤ ਤੋਂ ਥੋੜਾ ਜਿਹਾ ਸਾਰਾ ਢਿੱਲਾ ਮੱਠਾ ਹੈ, ਪੇਟ ਦੇ ਵਿੱਚ ਇਨਫੈਕਸ਼ਨ ਬਹੁਤ ਆਈ ਹੈ।
ਅਰਦਾਸ ਕਰੋ। ਅਸੀਂ ਵੀ ਅਸੀਂ ਵੀ ਅਰਦਾਸ ਤੁਹਾਡੀ ਅਸੀਂ ਵੀ ਕਰਾਂਗੇ, ਤੁਸੀਂ ਆਪ ਵੀ ਅਰਦਾਸ ਕਰੋ ਵੀ ਸਤਿਗੁਰੂ ਪਾਤਸ਼ਾਹ ਚੜ੍ਹਦੀ ਕਲਾ ਦਿਓ, ਤੰਦਰੁਸਤ ਸਿਹਤ ਕਰੋ, ਸਰੀਰ ਸਵਸਥ ਖੀਨ। ਤੇ ਹਾਂਜੀ ਅਸੀਂ ਵੀ ਕਰਾਂਗੇ ਬਿਲਕੁਲ।
ਤੁਸੀਂ ਕਰੋ ਅਰਦਾਸ ਬੇਨਤੀ ਭਾਈ ਸਾਹਿਬ, ਮਹਾਰਾਜ ਤੰਦਰੁਸਤੀਆਂ ਬਖਸ਼ੇ ਤੁਹਾਡੇ ਕੋਲ, ਦਸ ਤਰੀਕ ਨੂੰ ਹੀ ਹਾਜ਼ਰ ਹੋਵਾਂਗੇ।
ਹਾਂਜੀ ਠੀਕ ਹੈ।